ਆਮ ਆਦਮੀ ਪਾਰਟੀ ਵੱਲੋਂ ਜਾਰੀ ਕੀਤੀ ਗਈ ਨਵੀਂ ਲਿਸਟ ਦੇ ਅਨੁਸਾਰ ਪਾਰਟੀ ਦੇ ਸੀਨੀਅਰ ਆਗੂ ਤੇ ਮੌਜੂਦਾ ਸਰਪੰਚ ਜੋਗੋਵਾਲ ਜੱਟਾਂ ਜਸਵਿੰਦਰਪਾਲ ਸਿੰਘ ਨੂੰ ਵੱਡੀ ਜ਼ਿੰਮੇਵਾਰੀ ਦਿੰਦੇ ਹੋਏ ਐਸਸੀ ਵਿੰਗ ਦਾ ਜਨਰਲ ਸਕੱਤਰ ਗੁਰਦਾਸਪੁਰ ਜ਼ਿਲ੍ਹੇ ਦਾ ਨਿਯੁਕਤ ਕੀਤਾ ਗਿਆ ਹੈ। ਇਸ ਨਿਯੁਕਤੀ ਦੇ ਨਾਲ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਐਸਸੀ ਭਾਈਚਾਰੇ ਵਿੱਚ ਵੱਡੀ ਖੁਸ਼ੀ ਪਾਈ ਜਾ ਰਹੀ ਹੈ। ਇਸ ਮੌਕੇ ਤੇ ਪਾਰਟੀ ਦੇ ਸੀਨੀਅਰ ਨੇਤਾ ਸਰਦਾਰ ਮੁਖਦੇਵ ਸਿੰਘ ਆਲੋਵਾਲ ਵੱਲੋਂ ਅ, ਸਰਪੰਚ ਸਾਹਿਬ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ ਔਰ ਸਰਪੰਚ ਸਾਹਿਬ ਨੇ ਕਿਹਾ ਕਿ ਮਿਲੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣਗੇ।
ਦੇਖੋ ਜੀ, ਮੈਂ ਜਸਵਿੰਦਰਪਾਲ, ਸਰਪੰਚ ਪਿੰਡ ਜੋਗੋਵਾਲ ਜੱਟਾਂ ਤੋਂ। ਪਹਿਲਾਂ ਪਾਰਟੀ ਨੇ ਮੈਨੂੰ ਬਲਾਕ ਪ੍ਰਭਾਰੀ ਦੀ ਡਿਊਟੀ ਦਿੱਤੀ ਸੀ। ਹੁਣ ਸਾਡਾ ਕੰਮ ਦੇਖ ਕੇ ਪਾਰਟੀ ਵੱਲੋਂ ਸਾਨੂੰ ਜ਼ਿਲ੍ਹਾ ਸਕੱਤਰ ਦਾ ਮਾਣ ਸਤਿਕਾਰ ਦਿੱਤਾ ਵਾ। ਸਾਡੀ ਕੋਸ਼ਿਸ਼ ਹੋਵੇਗੀ ਕਿ ਅਸੀਂ ਇਸ ਮਾਣ ਸਤਿਕਾਰ ਨੂੰ ਬਰਕਰਾਰ ਰੱਖੀਏ ਤੇ ਦਿਲ ਤਨ ਦੇ ਨਾਲ ਕੰਮ ਕਰੀਏ। ਸਭ ਤੋਂ ਪਹਿਲਾਂ ਅਸੀਂ ਤੇ ਅੱਜ ਮੇਰੇ ਵੀਰ ਮੁਖਦੇਵ ਜੀ ਨਾਲ ਪੀਟਰ ਮੱਟੂ ਜੀ, ਵਾਲਾ ਜੀ, ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇ- ਧੰਨ ਧੰਨ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਅ, ਬ- ਬਾੜ ਸਾਹਿਬ, ਬੁਰਜ ਸਾਹਿਬ ਬੁਰਜ ਸਾਹਿਬ ਜਾ ਕੇ ਅਸੀਂ ਨਤਮਸ ਨਤਮਸਤਕ ਹੋ ਕੇ ਆਏ ਹਾਂ। ਉਹਨਾਂ ਦਾ ਅ, ਆਸ਼ੀਰਵਾਦ ਲੈ ਕੇ ਆਏ ਹਾਂ ਕਿ ਮਾਲਕ ਕਿਰਪਾ ਕਰੇ, ਸਾਡੇ ਤੇ ਆਸ਼ੀਰਵਾਦ ਬਣਾਈ ਰੱਖਣ, ਅਸੀਂ ਆਪਣਾ ਕੰਮ ਜਿਹੜਾ ਨਾ ਤਨਦੇਹੀ ਨਾਲ ਕਰੀਏ। ਤੇ ਪਾਰਟੀ ਹਾਈ ਕਮਾਂਡ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸੰਦੀਪ ਪਾਠਕ ਜੀ ਦਾ ਔਰ ਸਦ- ਸ੍ਰੀ ਬੁੱਧ ਰਾਮ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਨਵੀਂ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਤਨਦੇਹੀ ਨਾਲ ਇਹਨੂੰ ਨਿ- ਨਿਭਾਵਾਂਗੇ ਜੀ। ਧੰਨਵਾਦ।